ਭਗਤ ਕਬੀਰ ਜੀ ਚੋਰਾ ਆਸ਼ਰਮ ਹੈ ਉੱਥੇ ਬਨਾਰਸ। ਉਦੋਂ ਬਨਾਰਸ ਛੋਟਾ ਹੀ ਹੁੰਦਾ ਸੀ, ਹੁਣ ਤਾਂ ਬਹੁਤ ਵੱਡਾ ਸ਼ਹਿਰ ਹੋ ਗਿਆ। ਤੋ ਸਾਧੂ ਸੰਤ ਆਉਂਦੇ ਜਾਂਦੇ, ਹੁਣ ਵੀ ਆਉਂਦੇ ਨੇ ਉੱਥੇ। ਤਾਂ ਇੱਕ ਕੋਈ ਮਾਈ ਆਈ, ਉਸਨੇ ਨਮਸਕਾਰ ਕੀਤੀ, ਚਲੀ ਗਈ। ਸੰਤ ਕਹਿੰਦੇ, ਭਗਤ ਜੀ, ਇਹ ਜੋ ਬੀਬੀ ਜੀ ਆਏ ਨੇ, ਇੱਕ ਤੇ ਇਹਨਾਂ ਦੇ ਗਿੱਚੀ ਦੇ ਕੇਸ ਨਹੀਂ, ਇੱਕ ਮੱਥੇ ਦੇ ਨਹੀਂ, ਇਹਦਾ ਮਤਲਬ ਕੀ ਹੈ? ਪਹਿਲਾਂ ਤਾਂ ਉਹਨਾਂ ਨੇ ਝਿੜਕਿਆ, ਕਹਿੰਦੇ ਤੁਸੀਂ ਸੰਤ ਹੋ? ਕਿਉਂ ਸੰਤ ਹੋ? ਤੁਸੀਂ ਸੰਤ ਹੋ? ਆਪਣੇ ਆਪ ਜੀ ਕਹਿੰਦੇ ਹੋ ਨਾ ਸੰਤ ਹੋ। ਸੰਤਾਂ ਦੀ ਕਸਵੱਟੀ ਤੇ ਲਾਈਏ, ਤੁਹਾਡੇ ਵਿੱਚ ਕੋਈ ਵੀ ਨਹੀਂ ਸੰਤ। ਸੰਤ ਹੋ ਤੁਸੀਂ। ਤੁਸੀਂ ਬੀਬੀਆਂ ਦੇ ਮੱਥੇ ਵਹਿੰਦੇ ਹੋ, ਗਿੱਚੀਆਂ ਵਹਿੰਦੇ ਹੋ, ਸੰਤ ਹੋ ਤੁਸੀਂ। ਹੁਣ ਗਈ ਸਾਰਿਆਂ ਦੀ ਖਾਨੋ ਵੀ ਆ ਤਾਂ ਬੜੀ ਮਾੜੀ ਗੱਲ ਹੋਈ, ਸੰਤ ਹੋ ਤੁਸੀਂ। ਚੁੱਪ, ਕੋਈ ਨਹੀਂ ਬੋਲਦੇ। ਕਹਿੰਦੇ ਤੁਹਾਡੀ ਚੰਮ ਦ੍ਰਿਸ਼ਟੀ, ਤੁਸੀਂ ਤੇ ਲੋਕਾਂ ਦੇ ਕੇਸ ਹੀ ਵਹਿੰਦੇ ਹੋ, ਹੀ ਮੱਥੇ ਤੇ ਨੇ ਕਿ ਗਿੱਚੀ ਦੇ ਨੇ, ਆਹ ਬੰਦਿਆਂ ਦਾ ਕੰਮ ਹੈ। ਇਹ ਚੰਮ ਦ੍ਰਿਸ਼ਟੀ ਹੈ। ਇੱਕ ਸਮ ਦ੍ਰਿਸ਼ਟੀ ਹੁੰਦੀ, ਸਾਰੇ ਵਿੱਚ ਰੱਬ ਦੇਖਣਾ, ਆਤਮਾ ਸਰੀਰ ਨਹੀਂ ਦੇਖਣਾ। ਇੱਕ ਦਿੜੇ ਹੁੰਦੀ ਪੱਕਾ, ਇੱਕ ਅਲਪ ਹੁੰਦੀ ਥੋੜੀ ਦੇਰ ਵਾਸਤੇ। ਗਿਆਨ ਦ੍ਰਿਸ਼ਟੀ ਹੁੰਦੀ, ਧਿਆਨ ਦ੍ਰਿਸ਼ਟੀ ਹੁੰਦੀ, ਸਭ ਤੋਂ ਅੱਗੇ ਹੈ ਦਿਵੈ ਦ੍ਰਿਸ਼ਟੀ, ਜਿਹਦੀ ਖੁੱਲ ਜਾਏ ਜਨਮਾਂ ਜਨਮਾਂ ਦੀ ਸੋਝੀ। ਅੱਛਾ, ਕਹਿੰਦੇ ਇਹ ਵੀ ਤੁਹਾਨੂੰ ਦੱਸ ਹੀ ਦਿੰਦੇ, ਜਾਓ ਆਵਾਜ਼ ਮਾਰੋ, ਲੱਛਮੀ ਹੈ ਲੱਛਮੀ। ਇੱਕ ਗਿਆ ਦੌੜ ਕੇ, ਮਾਤਾ ਜੀ ਗੱਲ ਸੁਣੋ, ਪਹਿਲਾਂ ਤਾਂ ਸਾਡੇ ਨਾਲ ਵਾਹਵਾ ਹੋਈ, ਤੋ ਭਗਤ ਜੀ ਯਾਦ ਕਰਦੇ ਨੇ। ਅੱਛਾ ਠੀਕ। ਸੰਤਨ ਕੇ ਠਾਂਡੀ ਦਰਬਾਰ, ਕਰ ਕਿਰਪਾ ਮੋਕੋ ਨਿਸਤਾਰ, ਜੋ ਕਹੇ ਸੁਕਾਰ ਕਮਾਵਾਂ, ਜਨ ਨਾਨਕ ਗੁਰਮੁਖ ਨੇੜ ਨਾ ਆਵਾਂ। ਕਹਿੰਦੇ ਮੈਂ ਤਾਂ ਸੇਵਾ ਕਰਦੀ ਹਾਂ। ਕਬੀਰ ਜੀ ਕਹਿੰਦੇ ਲੱਛਮੀ ਜੀ, ਇਹਨਾਂ ਸੰਤਾਂ ਨੂੰ ਦੱਸੋ, ਆਹ ਕੇਸਾਂ ਬਾਰੇ ਪੁੱਛਦੇ ਨੇ। ਹਾਂ ਚਲੋ ਸੰਤੋ ਮੇਰੇ ਨਾਲ। ਹੁਣ ਜਿੱਥੇ ਘਣਾ ਜੰਗਲ ਸੀ, ਚਰਸਤਾ, ਝਾੜੀਆਂ 'ਚ ਬਹਿ ਜਾਓ ਛਿਪ ਕੇ, ਮੈਂ ਵਿਖਾਉਂਦੀ ਹਾਂ ਤੁਹਾਨੂੰ। ਹੁਣ ਪਹਿਲਾ ਸੀ ਇਹਦਾ ਇਹ ਸਰੀਰ ਕਰਕੇ ਜਿਹਨੂੰ ਕਹਿੰਦੇ ਨੇ ਜੜ, ਸਰੀਰ ਜੜ। ਦੂਸਰਾ ਮੋਹਰਾਂ ਬਣ ਗਈ ਸਕਿੰਟ 'ਚ 500 ਮੋਹਰ ਥੈਲੀ। ਚਾਰ ਬੰਦੇ ਆਏ, ਇੱਕ ਕਹਿੰਦਾ ਮੋਹਰਾਂ, ਦੂਜਾ ਕਹਿੰਦਾ ਗਿਣੀਏ, ਗਿਣ ਲੱਗ ਕੇ ਤੇ 500 ਲੈ ਵੀ ਸਵਾ ਸਵਾ ਸੌ ਆ ਜਾਏਗੀ।
ਅੱਛਾ, ਰੋਟੀ ਖਾਣੀ ਹੈ, ਮਠਿਆਈ ਲਿਆਈ ਹੈ, ਬਨਾਰਸ ਸ਼ਹਿਰ ਨੇੜੇ ਹੀ। ਦੋ ਜਣੇ ਗਏ, ਉਹ ਕਹਿੰਦੇ ਜੇ ਆਪਾਂ ਉਹਨਾਂ ਨੂੰ ਮਾਰ ਦਈਏ ਜ਼ਹਿਰ ਦੇ ਕੇ 250-250 ਆ ਜਾਏਗੀ, ਲਾਲਚ ਬੁਰੀ ਬਲਾ। ਹਾਂ ਠੀਕ ਹੈ, ਉਹਨਾਂ ਦੀ ਰੋਟੀ 'ਚ ਜ਼ਹਿਰ ਪਾ ਲਿਆ। ਜਿਹੜੇ ਇੱਥੇ ਬੈਠੇ ਸੀ ਦੋ, ਇਹਨਾਂ ਨੇ ਉਹ ਚੰਗੇ ਚੁਗਲੇ ਵੱਢ ਲਏ ਜੰਗਲ 'ਚੋਂ। ਕਹਿੰਦੇ ਆਉਂਦਿਆਂ ਦੇ ਸਿਰ 'ਚ ਰੱਖੀ, ਆਪਾਂ ਨੂੰ 250-250 ਆ ਜਾਏਗੀ। ਹਾਂ ਭਰਾਵਾ ਚੰਗੀ ਗੱਲ। ਤਾਂ ਲక్ష్ਮੀ ਕਹਿੰਦੀ ਸੰਤੋ ਦੇਖੋ ਮੇਰਾ ਤੀਸਰਾ ਸਰੂਪ ਪ੍ਰੇਰਨਾ ਸ਼ਕਤੀ, ਮੈਂ ਪ੍ਰੇਰਨਾ ਨਾਲ ਬਹੁਤ ਕੁਛ ਕਰ ਦਿੰਦੀ ਹਾਂ, ਪਤਾ ਹੀ ਨਹੀਂ ਲੱਗਦਾ ਬੰਦੇ ਨੂੰ ਵੀ ਹੋਣ ਕੀ ਡਿਆ। ਐਸੀ ਠਗੌਰੀ ਪਾਏ ਭੁਲਾਵੈ, ਮਨ ਸਭ ਕੇ ਲੱਗੈ ਮੀਠੀ। ਚੰਗਾ ਲੱਗਦਾ ਤੇ ਜਾਂਦਾ ਨਰਕ ਨੂੰ। ਜਿੰਨੇ ਨਸ਼ੇ ਖਾਂਦੇ ਨਾ ਪੁੱਛੋ ਭੈੜੇ ਨੇ, ਕਹਿੰਦੇ ਨਾ ਬੜੇ ਚੰਗੇ ਲੱਗਦੇ ਨੇ। ਲੱਗਦਾ ਚੰਗਾ ਪਰ ਜੀਵਨ ਬਰਬਾਦ ਹੋ ਰਿਹਾ, ਲੱਗਦਾ ਚੰਗਾ। ਇਹੋ ਜਿਹਾ ਭੁਲਾਉਂਦੀ ਅੰਦਰੋਂ ਬੰਦਾ ਆਪ ਹੀ ਉੱਧਰ ਤੁਰਿਆ ਜਾਂਦਾ। ਹੁਣ ਆ ਗਏ ਉਹ ਲੈ ਕੇ ਤੇ ਉਹਨਾਂ ਰੋਟੀਆਂ ਰੱਖੀਆਂ, ਉਹਨਾਂ ਸਿਰ 'ਚ ਰੱਖੇ, ਉਹ ਮਰ ਗਏ। ਕਹਿੰਦੇ ਪਹਿਲਾਂ ਖਾ ਲਈਏ ਫੇਰ, ਹੁਣ ਤਾਂ 250-250 ਆਪਣਾ ਹੀ ਹੈ। ਉਹ ਵੀ ਮਰ ਗਏ, ਚਾਰ ਪਏ। ਫਿਰ ਉਸ ਰੂਪ ਵਿੱਚ ਆ ਗਈ, ਸੰਤੋ ਆਹ ਲੋਕ ਨੇ ਜਿਨ੍ਹਾਂ ਨੇ ਮੇਰੇ ਗਿੱਚੀ ਦੇ ਕੇਸ ਫੜਨ ਦੀ ਕੋਸ਼ਿਸ਼ ਕਰਦੇ ਨੇ, ਪਰ ਨਹੀਂ, ਮੈਂ ਰੱਬ ਨਾਲ ਇੱਕ ਵਾਅਦਾ ਕੀਤਾ ਹੋਇਆ। ਸੰਤ ਕਹਿੰਦੇ ਚਲੋ ਆ ਤਾਂ ਕਬੀਰ ਨੇ ਲਾਇਆ ਸਬੱਬ, ਲక్ష్ਮੀ ਨਾਲ ਗੱਲ ਸਿੱਧੀ ਹੋ ਗਈ, ਕਿਸੇ ਗੱਲ ਕਰਦੀ ਕਿਸੇ ਨਾਲ। ਕੀ ਵਾਅਦਾ? ਕਹਿੰਦੇ ਸੰਤੋ ਮੇਰਾ ਵਾਅਦਾ ਇਹ ਹੈ, ਜਿਹੋ ਜਿਹਾ ਕੋਈ ਵਿਹਾਰ ਮੇਰੇ ਨਾਲ ਕਰੇਗਾ ਮੈਂ ਉਹਦੇ ਨਾਲ ਉਹੋ ਜਿਹਾ ਹੀ ਕਰਾਂਗੀ। ਜਿਹੜਾ ਮੈਨੂੰ ਮਾੜੇ ਥਾਂ ਤੇ ਲਾਏਗਾ ਉਹਨੂੰ ਨਰਕ 'ਚ ਸਿੱਟਾਂਗੀ, ਨਰਕ 'ਚ। ਜਿਹੜਾ ਧਰਮ ਨੂੰ ਮਿੱਤ ਲਾਏਗਾ, ਧਰਮ ਕਹਿੰਦੇ ਨਾਮ ਨੂੰ, ਸਿਮਰਨ ਨੂੰ, ਸਗਲ ਧਰਮ ਸ਼੍ਰੇਸ਼ਟ ਧਰਮ, ਉਹਨੂੰ ਬਕੁੰਠ ਵਿੱਚ ਲੈ ਜਾਂਗੀ। ਜਿਹੋ ਜਿਹਾ ਕੋਈ ਗੰਦੇ ਥਾਂ ਤੇ ਲਾ ਦੇਵੇ ਉਹ ਉਹਦੇ ਥਾਂ ਤੇ ਸੁੱਟੂ ਕੀੜਾ ਬਣਾ ਕੇ, ਚੱਲ ਤੂੰ ਜਿਹੋ ਜਿਹਾ ਮੇਰੇ ਨਾਲ ਕੋਈ ਸੰਤੋ ਵਿਹਾਰ ਕਰੇਗਾ। ਆ ਦੇਖੋ ਆਪਾਂ ਰੁਮਾਲਾ ਸਾਹਿਬ ਜਦੋਂ ਆਪਾਂ ਦੁਕਾਨ ਤੋਂ ਲਿਆ ਕੀ ਸੀ ਰੁਮਾਲਾ, ਸਾਡੇ ਹੱਥ 'ਚ ਕੀ ਹੈ ਰੁਮਾਲਾ। ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਭੇਟਾ, ਹੁਣ ਕੀ ਹੈ ਰੁਮਾਲਾ ਸਾਹਿਬ, ਸਾਹਿਬ ਨਾਲ ਲੱਗ ਗਿਆ ਰੁਮਾਲਾ ਸਾਹਿਬ, ਦਾਤਣ ਸਾਹਿਬ, ਟੋਕਾ ਸਾਹਿਬ। ਕਿਸੇ ਅੰਮ੍ਰਿਤ ਛਕ ਲਿਆ, ਗੁਰੂ ਵਾਲਾ ਬਣ ਗਿਆ, ਭਾਈ ਸਾਹਿਬ, ਇਹ ਸਾਹਿਬ ਵਾਲਾ। ਜੇ ਕਿਸੇ ਨੂੰ ਮਹਾਰਾਜ ਜੀ ਕਹਿ ਦੋ, ਭਾਈ ਸਾਹਿਬ ਕਹਿ ਦੋ, ਅਰਥ ਤੇ ਇੱਕੋ ਹੀ ਨੇ, ਸਾਹਿਬ ਉਹੀ ਗੱਲ, ਰੁਮਾਲਾ ਸਾਹਿਬ ਹੋ ਗਿਆ। ਤਾਂ ਫਿਰ ਅਰਦਾਸ ਹੁੰਦੀ, ਸੱਚੇ ਪਾਤਸ਼ਾਹ ਭੇਟਾ ਕੀਤਾ, ਪ੍ਰਵਾਨ ਕਰਿਓ ਤੇ ਸਾਡੇ ਲੋਕ ਪਰਲੋਕ ਪਰਦੇ ਢੱਕਿਓ।
ਉਹ ਜੋ ਨਰੈਣ ਲక్ష్ਮੀ ਨਰੈਣ ਹੈ, ਉਹਨੇ ਕਿੰਨੇ ਕੰਮ ਸਵਾਰੇ ਚੰਗੀ ਥਾਂ ਲਾਉਣ ਕਰਕੇ। ਲੰਗਰ ਦਾ ਹੀ ਲੈ ਲਓ।